ਬਹੁਤ ਵੱਡੀ ਖਬਰ ਹੈ ਜਿਵੇਂ ਕਿ ਅੱਜ ਬਾਦਲਾਂ ਦੇ ਵੋਟਾਂ ਮੰਗਣ ਗਿਆ ਦੇ ਗਲੇ ਪੈ ਗਏ ਨੇ ਗੱਡੀਆਂ ਦੇ ਵਿੱਚ ਕਿਵੇਂ ਜਲੂਸ ਕੱਢਿਆ ਪੰਜਾਬ ਦੇ ਲੋਕਾਂ ਨੇ ਉਹ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਵੀਡੀਓ ਤਰਨ ਜਾਣਾ ਯਾਨੀ ਪੰਜਾਬ ਭਰ ਦੇ ਵਿੱਚ ਬਾਦਲਾਂ ਦੀ ਭੰਡੀ ਹੋ ਰਹੀ ਹੈ ਕਿਉਂ ਹੋ ਰਹੀ ਹੈ ਇਹ ਵੀ ਤੁਹਾਨੂੰ ਅੱਗੇ ਦੱਸਾਂਗੇ ਪਰ ਇਹ ਵੀਡੀਓ ਦਿਖਾਉਣ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਮੈਸੇਜ ਚੱਲਿਆ ਜਾਣਾ ਜਿਹੜਾ ਬਾਦਲਾਂ ਨੇ ਕੀਤਾ ਉਹਦੇ ਸਬੂਤ ਚੋਲੇ ਦੇ ਵਿੱਚੋਂ ਇੱਕ ਨੌਜਵਾਨ ਨੇ ਕੱਢ ਕੇ ਉਹਨਾਂ ਦੇ ਸਾਹਮਣੇ ਧਰ ਦਿੱਤੇ ਨੇ ਪਰ ਬਾਦਲਾਂ ਦੀ ਸ਼ਬੀ ਕੀ ਹੈ ਪੰਜਾਬ ਦੇ ਅੰਦਰ ਅੱਜ ਤੁਹਾਨੂੰ ਪੂਰੀ ਤਰ੍ਹਾਂ ਦਿਖਾਉਣ ਜਾ ਰਹੇ ਹਾਂ ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਉਹ ਸਰਕਾਰ ਬਣਾਉਣ ਦੀ ਗੱਲ ਕਰਦੇ ਸੀ ਪਰ ਇੱਥੇ ਤਾਂ ਜੀ ਮਾਮਲਾ ਉਲਟਾ ਹੀ ਹੋ ਗਿਆ ਯਾਨੀ ਜਿਹੜੇ ਸਬੂਤ ਚੋਲੇ ਦੇ ਵਿੱਚੋਂ ਇੱਕ ਨੌਜਵਾਨ ਨੇ ਕੱਢੇ ਆ ਨਾ ਉਹਨੂੰ ਦੇਖ ਕੇ ਬਾਦਲਾਂ ਦੇ ਵੀ ਹੋਸ਼ ੁੱਟ ਗਏ ਨੇ ਕਿਉਂਕਿ ਬਾਦਲਾਂ ਦੇ ਜਿਹੜੇ ਕਾਰਨਾਮੇ ਕੀਤੇ ਆ ਦਰਾਂ ਸਾਲ ਦੇ ਵਿੱਚ ਉਹਨਾਂ ਨੂੰ ਉਹ ਅੱਗੇ ਨਹੀਂ ਆਉਣ ਦਿੰਦੇ ਐਸੇ ਕਰਕੇ ਪੰਜਾਬ ਪਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੱਡੇ ਪੱਦਰ ਦੇ ਉੱਤੇ ਆ ਕੇ ਸਮਰਥਨ ਅਕਾਲੀਆਂ ਦੇ ਹੀ ਲੋਕ ਕਰ ਰਹੇ ਨੇ ਦਰਅਸਲ ਦੇ ਵਿੱਚ ਜਿਹੜੇ ਬੰਦੇ ਨੇ ਘੇਰੇ ਹਨ ਉਹ ਨੌਜਵਾਨ ਪਹਿਲਾਂ ਅਕਾਲੀਆਂ ਦੇ ਹੀ ਸੀ ਯਾਨੀ ਉਹਨਾਂ ਦੇ ਸਮਰਥਨ ਵਿੱਚ ਸੀ ਉਹ ਕਹਿ ਵੀ ਰਿਹਾ ਔਰ ਉਸ ਤੋਂ ਬਾਅਦ ਜਿਹੜਾ ਜਲੂਸ ਗਲੀਆਂ ਦੇ ਵਿੱਚ ਨਿਕਲਿਆ ਨਾ ਤਾਂ ਪੰਜਾਬ ਦੇ ਅੰਦਰ ਅਕਾਲੀ ਦਲ ਪਾਰਟੀ ਬਿਲਕੁਲ ਡਿੱਗ ਚੁੱਕੀ ਹੈ ਕਿਉਂਕਿ ਇਹ ਮੈਸੇਜ ਹਾਲਾਂਕਿ 2 ਦਿਨ ਪਏ ਹਲੇ ਵੋਟਾਂ ਦੇ ਵਿੱਚ ਉਹਦੋਂ ਪਹਿਲਾਂ ਹੀ ਅਕਾਲੀਆਂ ਦਾ ਪਿੰਡਾਂ ਦੇ ਵਿੱਚ ਜਲੂਸ ਨਿਕਲਣਾ ਇਹ ਕੋਈ ਆਮ ਜੀ ਗੱਲ ਨਹੀਂ ਹੈ ਇਹ ਉਹਨਾਂ ਦਾ ਹੀ ਵਰਕਰ ਸੀ ਹੁਣ ਇਹ ਵੀ ਨਹੀਂ ਕਹਿ ਸਕਦੇ ਜਿਵੇਂ ਕਿ ਪਹਿਲਾਂ ਮੁੱਖ ਮੰਤਰੀ ਦੀ ਵੀਡੀਓ ਜਾਰੀ ਕਰਦੇ ਆ ਫਿਰ ਬਾਰੇ ਨੂੰ ਸ਼ਰਮਾਂ ਦੀ ਕਰਦੇ ਨੇ ਸੁਖਵੀਰ ਸਿੰਘ ਬਾਦਲ ਔਰ ਹੁਣ ਹੁਣ ਇਹਨੂੰ ਨਕਾਰ ਵੀ ਨਹੀਂ ਸਕਦੇ ਕਿਉਂਕਿ ਜਿਹੜਾ ਉਹ ਬੰਦਾ ਨਾ ਉਹ ਉਹਨਾਂ ਦਾ ਹੀ ਹੈ ਪਰ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਵੀਡੀਓ ਦਿਖਾਉਂਗਾ ਜਿਹਦੇ ਵਿੱਚ ਤੁਸੀਂ ਵੇਖੋਗੇ ਕਿ ਲੰਮਾ ਚੌੜਾ ਜਲੂਸ ਬਾਗਲਾਂ ਦਾ ਕੱਢ ਦਿੱਤਾ ਹੈ ਕਿਉਂ ਕੱਢਿਆ ਇਹ ਵੀ ਤੁਹਾਨੂੰ ਅੱਗੇ ਮਾਮਲਾ ਦਿਖਾਉਣੇ ਪਰ ਆ ਵੀਡੀਓ ਸੁਣ ਲਓ ਕਿ ਵੋਟਾਂ ਮੰਗਣ ਗਏ ਇਹਨਾਂ ਦੇ ਵਰਕਰ ਤੇ ਉਹਨਾਂ ਦਾ ਜਲੂਸ ਧਰ ਕੇ ਪਿੰਡਾਂ ਦੇ ਅੰਦਰ ਕਿਵੇਂ ਕੱਢ ਦਿੱਤਾ ਗਿਆ ਸੁਣੋ ਇਹਨਾਂ ਲੋਕਾਂ ਕੋਲੋਂ ਨਾ ਪੁੱਛ ਕੇ ਦੱਸਿਓ ਤੁਹਾਡੀ ਕਾਲੀ ਦਲ ਦੀ ਸਰਕਾਰ ਵੇਲੇ ਤੋਂ ਜਿਹੜੇ ਘਪਲੇ ਹੋਏ ਨੇ ਪਿੰਡ ਦੇ ਵਿੱਚ ਮੇਰੀ ਗੱਲ ਸੁਣ ਜਿਓ ਉਹਨਾਂ ਖੜ ਕੇ ਜੇ ਸੱਚੀ ਹੋ ਆ ਗੁਰੂ ਮਰਿਆ ਜਾਂ ਹਾਜਮਾ ਜਾਂ ਨਹੀਂ ਸਰਕਾਰਾ ਆਪਣੇ ਸਾਹਮਣੇ ਉਹ ਤਾਂ ਮੈਂ ਕਰੇ ਰਹਿਣਾ ਕੰਮ ਠੀਕ ਆ ਤੇ ਤੁਸੀਂ ਉਹ ਲੋਕੋ ਤੁਹਾਡੇ ਨਾਲ ਵੀ ਮੈਂ ਖੜੀ ਗਿਆ ਸੀਗਾ ਤੁਰ ਪਿਆ ਸੀ ਤੇ ਤੁਸੀਂ ਰਿਪੋਰਟ ਕਰਕੇ ਕਹਿੰਦਾ ਸੀ ਇੱਕ ਬੰਦੇ ਦੇ ਹੰਕਾਰ ਨੂੰ ਪੱਠੇ ਪਾਣ ਲਈ ਗ੍ਰਿੰਦਰ ਪਿੰਡੋਂ ਚੱਲ ਜਾ ਹੋਰ ਪਿੰਡ ਦੇਖ ਲੈ ਤੁਸੀਂ ਇੰਨਾ ਕੜਮ ਚੌਧਰੀਆਂ ਨੂੰ ਜਿਨ੍ਹਾਂ ਨੇ ਪਿੰਡ ਦੇ ਬਰਬਾਦੀ ਕੀਤੀ ਆ ਬੇੜੇ ਕਰ ਕੀਤੇ ਆ ਅੱਜ ਵੀ ਮੂਰੇ ਕੀਤੇ ਆਣੇ ਨੇ ਤੁਸੀਂ ਗੱਲਾਂ ਮਾਰ ਦਿਓ ਕਿਦਾਂ ਤੁਸੀਂ ਦਿੱਤੇ ਸਰਮਸਰਤੀ ਵਾਲੇ ਪਾਸੇ ਕਿਦਣ ਤੁਹਾਡੀਆਂ ਸਰਕਾਰਾਂ ਬੈਲੇ ਆਈਆਂ ਘਰਾਟਾ ਘਾਟਾ ਕਿਦਣ ਵਾਲੇ ਆ ਕਿਦਣ ਗ੍ਰਾਂਟ ਦਿੱਤੀਆਂ ਤੁਸੀਂ ਵੀਰੇ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਵਾਲੀ ਦੱਸਿਓ ਹੈਗਾ ਕੋਈ ਜਵਾਬ ਸਾਡੀ ਕਿਹੜਾ ਸਰਕਾਰ ਹੈ ਗਰੀਬ ਬੰਦੇ ਨੂੰ ਕਿਸੇ ਲੋਠਾ ਨਹੀਂ ਦਿੰਦੇ ਅਮੀਰ ਜਾਦਿਆਂ ਨੂੰ ਘਰਾਮ ਚੌਧਰੀਆਂ ਨੂੰ ਹੰਕਾਰੇ ਹੋਏ ਉਹਨੂੰ ਫੇਰ ਤੁਸੀਂ ਮੁਰੇ ਕਰਦੇ ਆ ਬਸ ਸਾਰਾ ਤੁਹਾਡੇ ਕੋਲ ਜਵਾਬ ਨਹੀਂ ਹੈ 12 ਤਰੀਕ ਨੂੰ ਸੰਗਰਦਿਆ ਜਵਾਬ ਦੇ ਦੇਣਾ ਜਵਾਬ ਦਾ ਜਵਾਬ ਤਾਂ ਦੇਈ ਦੇਣਾ ਗੁੰਮਰਾਣਾ ਕਰੇ ਲੋਕਾਂ ਨੂੰ ਅੱਜ ਤੱਕ ਪੰਜਾਬ ਨੂੰ ਢੱਟ ਲੱਟ ਕੇ ਖਾਦਾ ਪੰਥ ਨੂੰ ਲੁੱਟ ਲੁੱਟ ਕੇ ਖਾਦਾ ਇਹਦਾ ਜਵਾਬ ਦੋ ਸਬੂਤ ਚੱਕੀ ਫਿਰਦਾ ਮੈਂ ਲੈ ਕੇ ਆਉਂਦਾ ਜਵਾਬ ਜੇ ਸੱਚੇ ਹੋ ਉਹ ਇੱਕਾ ਖਰਾਬ ਕੀਤਾ ਲੋਕਾਂ ਦਾ ਬਸ ਅੱਜ ਅਕਤੂਬਰ ਨਹੀਂ ਬਣਾ ਤੁਸੀਂ ਕਾਣੀ ਪੰਡ ਦੇ ਵਿੱਚੋਂ ਛਪੜ ਕੱਟਿਆ ਤਾਂ ਸੁਣ ਲੈ ਪੰਜਾਬ ਵਾਲੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਇਹਨਾਂ ਦੀ ਛਵੀ ਪਤਾ ਕੀ ਹੈ ਪੰਜਾਬ ਦੇ ਅੰਦਰ ਅੱਜਕੱਲ ਇਹਨਾਂ ਦੀ ਛਵੀ ਇਹ ਹੈ ਮੈਂ ਤੁਹਾਨੂੰ ਇਹਨਾਂ ਦੇ ਸਬੂਤ ਦਿਖਾਉਂਗਾ ਕਹਿੰਦੇ ਜੀ ਜੇਕਰ ਕੋਈ ਹੁਣ ਇਹਨਾਂ ਦੇ ਖਿਲਾਫ ਇੱਕ ਵੀਡੀਓ ਜਾਂ ਕੋਈ ਭਾਸ਼ਣ ਦੇ ਦਿੰਦਾ ਨਾ ਤਾਂ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਕਹਿਣਾ ਅੱਗੋਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹਨਾਂ ਦੀ ਸਰਕਾਰ ਆਉਂਦੀ ਆ ਇਹ ਲੋਕ ਉਹਨਾਂ ਲੋਕਾਂ ਤੇ ਤਸ਼ੱਦਦ ਕਰਨਗੇ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਇਹ ਥਿਓਰੀਆਂ ਆ ਰਹੀਆਂ ਨੇ ਕਈ ਵਾਰ ਤਾਂ ਸਾਨੂੰ ਵੀ ਕਿਹਾ ਗਿਆ ਪਰ ਸੱਚ ਬੋਲਣਾ ਕਿ ਗੁਣ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਚੜ ਫੁੱਟਦੇ ਨੇ ਜਦੋਂ ਕਿ ਵਿਕਰਮ ਮਜੀਠੀਏ ਨੂੰ ਚੱਕਿਆ ਜਾਂਦਾ ਉਹ ਕਹਿੰਦਾ ਬਰਨ ਸ਼ਰਮਾ ਨੂੰ ਜੇਲ੍ਹ ਭੇਜਾਂਗੇ ਕਿਉਂ ਕਿਉਂਕਿ ਬਰਨ ਸ਼ਰਮਾ ਨੇ ਸਿੱਧੇ ਤੌਰ ਤੇ ਸੱਚਮੁੱਚ ਜਿਹੜਾ ਕਿ ਧਾਰਾ ਮੁਤਾਬਕ ਉਹਨਾਂ ਦੇ ਕਾਨੂੰਨ ਬਣਦਾ ਸੀ ਉਹਨਾਂ ਦੇ ਉੱਤੇ ਦਰਜ ਕਰ ਦਿੱਤਾ ਤੇ ਉਹਨੂੰ ਜੇਲ੍ਹ ਦੇ ਵਿੱਚ ਪਹੁੰਚਾ ਦਿੱਤਾ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ੜਕ ਜਾਂਦੇ ਨੇ ਨਾਬਾ ਦੀ ਜੇਲ੍ਹ ਦੇ ਬਲਕਿ ਸਾਹਮਣੇ ਖੜ ਕੇ ਧਮਕੀ ਦਿੰਦੇ ਨੇ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਸਾਬਕਾ ਡੀਜੀਪੀ ਤੇ ਬਰਨੂ ਸ਼ਰਮਾ ਐਸਐਸਪੀ ਨੂੰ ਕਿ ਇਹਨਾਂ ਲੋਕਾਂ ਨੂੰ ਇਜਾਜ਼ਤ ਹੈ ਕਿ ਪੰਜਾਬ ਦੇ ਲੋਕਾਂ ਨੂੰ ਡਰਾਉਣਾ ਇਹਦੇ ਵਿੱਚ ਕੀ ਦੱਸਿਆ ਗਿਆ ਹੁਣੇ ਜਿਹੜਾ ਨੌਜਵਾਨ ਹੈ ਨਾ ਉਹਨੇ ਝੋਲੇ ਦੇ ਵਿੱਚ ਸਬੂਤ ਚਾਕੇ ਦਿਖਾਉਂਦਾ ਸੀ ਕਹਿੰਦਾ ਜੇਕਰ ਵੋਟਾਂ ਮੰਗਣੀਆਂ ਹਨ ਤਾਂ ਪਹਿਲਾਂ ਅਕਾਲੀਆਂ ਨੇ ਜਿਹੜਾ ਬਰਬਾਦੀ ਕੀਤੀ ਹੈ ਸਾਰੇ ਪਿੰਡ ਦੇ ਅੰਦਰ ਉਸ ਬਰਬਾਦੀ ਦੀ ਜੜ ਤੁਹਾਡੇ ਸੁਖਬੀਰ ਸਿੰਘ ਬਾਦਲ ਨੇ। ਯਾਨੀ ਅਕਸਰ ਪੰਜਾਬ ਦੇ ਅੰਦਰ ਇਹ ਲੋਕਾਂ ਦੇ ਵਿੱਚ ਜਿਹੜੀ ਚਰਚਾ ਕੋਈ ਹੀ ਹੈ ਕਿ ਪੰਜਾਬ ਦੇ ਵਿੱਚੋਂ ਅਕਾਲੀ ਦਲ ਦਾ ਸਫਾਇਆ ਹੋਣਾ ਤਾਂ ਤਾਏ ਹੈ। ਕਿਉਂਕਿ ਸੁਖਬੀਰ ਦੇ ਚੇਲੇ ਚਪਾਟੇ ਨੇ ਕਿਹਾ ਕਿ ਪੋਸਟਾਂ ਪਾਉਣੇ ਹੋ ਤੁਸੀਂ 11 ਦੋਸਤਾਂ ਤੱਕ ਧਮਕੀਆਂ ਦਵਾ ਦਿੰਨੇ ਹੋ। ਗੁੰਡਾਗਰਦੀ ਕਰਦੇ ਆ ਇਹ ਸੁਖਵੀਰ ਸਿੰਘ ਬਾਦਲ ਦੇ ਚੇਲੇ ਚਪਾਟਿਆਂ ਦੇ ਬੂਹੇ ਦੇ ਵਿੱਚੋਂ ਅਕਸਰ ਤੁਸੀਂ ਵੈਸੇ ਵੀ ਸੁਣਦੇ ਹੋ ਉਹ ਕਹਿੰਦੇ ਨੇ ਜਦੋਂ ਸਾਡੀ ਸਰਕਾਰ ਆ ਗਈ ਨਾ ਤੇ ਉਦੋਂ ਅਸੀਂ ਬਦਲਾ ਲਵਾਂਗੇ ਇਹ ਦੇਖੋ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਅਕਸਰ ਵੀਡੀਓ ਵੀ ਚੱਲਦੀਆਂ ਨੇ ਸਾਰੇ ਭਾਸ਼ਣ ਵੀ ਲੋਕ ਸੁਣਦੇ ਨੇ ਕੱਲ ਸੁਖਵੀਰ ਨੇ ਕੀ ਕਿਹਾ ਪਹਿਲਾ ਪਹਿਲਾ ਹੁਣ ਜੇਕਰ ਤੁਸੀਂ ਸਾਡੇ ਤੇ ਐਕਸ਼ਨ ਕਰ ਰਹੇ ਹੋ ਪੰਜਾਬ ਦੀ ਪੁਲਿਸ ਨੂੰ ਕਹਿੰਦਾ ਸੁਖਵੀਰ ਸਿੰਘ ਬਾਦਲ ਕਹਿੰਦਾ ਜੇਕਰ ਅੱਜ ਤੁਸੀਂ ਐਕਸ਼ਨ ਕਰ ਰਹੇ ਹੋ ਨਾ ਇਹ ਕਾਨੂੰ ਅੱਜ ਤੁਸੀਂ ਚਾ ਨਾ ਲੋ ਤੇ ਜਦੋਂ ਸਾਡੀ ਸਰਕਾਰ ਆ ਗਈ ਨਾ ਤੇ ਫਿਰ ਅਸੀਂ ਚਾਹਣਾ ਮੰਗੇ ਯਾਨੀ ਪੰਜਾਬ ਦੇ ਵਿੱਚ ਇਹ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨਹੀਂ ਸਮਝਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨਹੀਂ ਸਮਝਦੇ ਐਸ ਕਰਕੇ ਪੰਜਾਬ ਦੇ ਅੰਦਰ ਸਰਵੀਰ ਸਿੰਘ ਬਾਦਲ ਦੀ ਰਜ ਕੇ ਭੰਡੀ ਕੀ ਹੋ ਰਹੀ ਆ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਦੇ ਵਰਕਰਾਂ ਨੂੰ ਪੰਜਾਬ ਦੇ ਲੋਕ ਨਹੀਂ ਵੜਨਦੇ ਰੇ ਇਹ ਪਹਿਲੇ ਦਿਨ ਹੀ ਛਵੀ ਇਹਨਾਂ ਦੇ ਸਾਹਮਣੇ ਆ ਗਈ ਹੈ ਅਕਸਰ ਆਪਾਂ ਨੂੰ ਵੀ ਪਤਾ ਕਿ ਅਕਾਲ ਤਖਤ ਤੋਂ ਨਕਾਰੇ ਗਏ ਲੋਕ ਅਕਾਲ ਤਖਤ ਤੋਂ ਵੀ ਕਹਿੰਦੇ ਜੀ ਹੁਣ ਸੁਖਵੀਰ ਸਿੰਘ ਬਾਦਲ ਨੂੰ ਕੱਢਣਾ ਚਾਹੀਦਾ ਤਾਂ ਹੁਣ ਮੁੜ ਕੇ ਪੰਜਾਬ ਦੇ ਮੁੱਖ ਮੰਤਰੀ ਦੀ ਕਹਿੰਦੇ ਜੀ ਸਰਕਾਰ ਰੀਪੀਟ ਕਰ ਸਕਦੀ ਹੈ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਦੇ ਵੀ ਇਹਨਾਂ ਦੀ ਤਰ੍ਹਾਂ ਐਸਾ ਭਾਸ਼ਣ ਨਹੀਂ ਦਿੱਤਾ ਕਿ ਕਿਸੇ ਲੋਕਾਂ ਦੇ ਚੁਭੇ ਪਰ ਉਹਨਾਂ ਨੇ ਤਾਂ ਪੰਜਾਬ ਦੇ ਹਿੱਤਾਂ ਵਿੱਚ ਪੰਜਾਬ ਦੇ ਲੋਕਾਂ ਦੇ ਇਹ ਤਾਂ ਵਿੱਚ ਜਿਹੜੀ ਕਿ ਗੱਲ ਧਰੀ ਹੈ ਅੱਗੇ ਪੰਜਾਬ ਦੇ ਲੋਕਾਂ ਦਾ ਇਸ ਗੱਲ ਤੇ ਮੰਨਣਾ ਕੀ ਹੈ ਤੁਹਾਡੀ ਕੀ ਰਾਏ ਹੈ ਕਮੈਂਟਾਂ ਦੇ ਵਿੱਚ ਜਰੂਰ ਦੱਸਣਾ ਤਾਂ ਠੀਕ ਹੈ ਪੰਜਾਬ ਵਾਲਿਓ ਜੁੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਗੱਲ ਲਈ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ